ਇਹ ਘਰ ਵਿੱਚ ਅੰਦਰ ਲਗਾਉਣ ਵਾਸਤੇ ਬਹੁਤ ਚੰਗੇ ਹੁੰਦੇ ਨੇ, ਕਿਉਂਕਿ ਹਵਾ ਨੂੰ ਵੀ ਸ਼ੁੱਧ ਕਰਦੇ ਨੇ ਤੇ ਆਕਸੀਜਨ ਵੀ ਦਿੰਦੇ ਨੇ। ਤੇ ਇਸ ਲਈ ਸਾਡੀ ਕੋਸ਼ਿਸ਼ ਇਹ ਹੈ ਕਿ ਇੱਕ ਜਿਵੇਂ ਆਪਾਂ ਘਰ ਨੂੰ ਸਜਾਉਂਦੇ ਹਾਂ ਤੇ ਘਰ ਦੀ ਸਜਾਵਟ ਵਾਸਤੇ ਵੀ ਕੰਮ ਆਵੇ ਤੇ ਨਾਲੇ ਹੀ ਇਹਦਾ ਕੋਈ ਫਾਇਦਾ ਹੋਵੇ, ਆਕਸੀਜਨ ਵਗੈਰਾ ਜਿਵੇਂ ਮਿਲੇ ਜਾਂ ਵਾਤਾਵਰਨ ਨੂੰ ਸ਼ੁੱਧ ਕਰੇ, ਇਹੀ ਸਾਡੀ ਕੋਸ਼ਿਸ਼ ਹੈ। ਤੇ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਨੇ ਤਿਆਰ ਕੀਤੇ ਹੈ ਤੇ ਲੋਕ ਇਹਨਾਂ ਨੂੰ ਜ਼ਰੂਰ ਦੇਖਣ ਤੇ ਜ਼ਰੂਰ ਖਰੀਦਣ ਤਾਂ ਕਿ
ਕਈ ਵਾਰ ਨਾ ਜੀ ਆਪਾਂ ਇਹ ਬਹਾਨਾ ਲਾ ਦਿੰਦੇ ਆ ਵੀ ਯਾਰ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਤੇ ਅਸੀਂ ਇਸ ਕਰਕੇ ਜਿਹੜੇ ਵੱਡੇ ਰੁੱਖ ਆ ਜਾਂ ਪੌਦੇ ਨਹੀਂ ਲਾਉਂਦੇ। ਪਰ ਭਰਾਵੋ, ਜੇ ਤੁਹਾਡੇ ਕੋਲ ਘਰ 'ਚ ਜਗ੍ਹਾ ਘੱਟ ਆ ਤਾਂ ਤੁਸੀਂ ਘਰ ਦੇ ਅੰਦਰ ਇਸ ਤਰ੍ਹਾਂ ਦੇ ਜਿਹੜੇ ਛੋਟੇ ਪੌਦੇ ਆ ਉਹ ਲਾ ਸਕਦੇ ਆ। ਦੇਖੋ, ਜਿਨ੍ਹਾਂ ਦੇ ਉੱਪਰ ਲਿਖਿਆ ਵੀ ਆਕਸੀਜਨ ਦੇਣ ਵਾਲੇ ਇਹ ਪੌਦੇ ਨੇ। ਬਾਕੀ ਆਪਾਂ ਗੱਲ ਕਰਦੇ ਆ ਮੈਡਮ ਜੀ ਨਾਲ। ਹਾਂਜੀ ਮੈਮ, ਜਿਹੜੇ ਪੌਦੇ ਨੇ ਇਹਨਾਂ ਬਾਰੇ ਜਾਣਕਾਰੀ ਦਿਓਗੇ ਥੋੜੀ ਜੀ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਇਹ ਜਿਹੜੇ ਪੌਦੇ ਨੇ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗੀ ਕਿ ਇਹ ਸਕੂਲ ਹੈਗਾ ਵਿਕਲਾਂਗ ਬੱਚਿਆਂ ਦਾ। ਤਾਂ ਇਹ ਬੱਚੇ ਜਿਹੜੇ ਅੱਜ ਸਪੈਸ਼ਲੀ ਏਬਲਡ ਬੱਚੇ ਹੁੰਦੇ ਨੇ ਤੇ ਉਹਨਾਂ ਨੇ ਇਹ ਤਿਆਰ ਕੀਤੇ ਨੇ। ਤੇ ਸਾਡੀ ਇਹ ਜਿਹੜੀ ਇਹ ਕੁਝ ਪਲਾਂਟਸ ਨੇ, ਜਿਵੇਂ ਕਿ ਸਪਾਈਡਰ ਪਲਾਂਟ ਕਹਿੰਦੇ ਹਾਂ ਅਸੀਂ ਇਹਨੂੰ, ਤੇ ਇਹਨੂੰ ਆ mother in law tongue plant ਹੈਗਾ ਵੈ। ਤੇ ਇਸ ਤਰ੍ਹਾਂ ਦੇ ਕੁਝ ਗ੍ਰੀਨ ਸੈਂਸੇਰੀਆ ਹੈਗਾ ਵੈ, ਇਹ ਗ੍ਰੀਨ ਸੈਂਸੇਰੀਆ ਹੈਗਾ ਵੈ, ਮਦਰ ਇਨ ਲਾ ਟੰਗ ਹੈ, ਇਹ ਸਪਾਈਡਰ ਪਲਾਂਟ ਹੈ। ਇਹ ਜਿਹੜੇ ਪਲਾਂਟਸ ਨੇ ਇਹ ਹਵਾ ਨੂੰ ਸ਼ੁੱਧ ਕਰਦੇ ਨੇ। ਇਹ ਘਰ ਵਿੱਚ ਅੰਦਰ ਲਗਾਉਣ ਵਾਸਤੇ ਬਹੁਤ ਚੰਗੇ ਹੁੰਦੇ ਨੇ, ਕਿਉਂਕਿ ਹਵਾ ਨੂੰ ਵੀ ਸ਼ੁੱਧ ਕਰਦੇ ਨੇ ਤੇ ਆਕਸੀਜਨ ਵੀ ਦਿੰਦੇ ਨੇ। ਤੇ ਇਸ ਲਈ ਸਾਡੀ ਕੋਸ਼ਿਸ਼ ਇਹ ਹੈ ਕਿ ਇੱਕ ਜਿਵੇਂ ਆਪਾਂ ਘਰ ਨੂੰ ਸਜਾਉਂਦੇ ਹਾਂ ਤੇ ਘਰ ਦੀ ਸਜਾਵਟ ਵਾਸਤੇ ਵੀ ਕੰਮ ਆਵੇ ਤੇ ਨਾਲੇ ਹੀ ਇਹਦਾ ਕੋਈ ਫਾਇਦਾ ਹੋਵੇ, ਆਕਸੀਜਨ ਵਗੈਰਾ ਜਿਵੇਂ ਮਿਲੇ ਜਾਂ ਵਾਤਾਵਰਨ ਨੂੰ ਸ਼ੁੱਧ ਕਰੇ, ਇਹੀ ਸਾਡੀ ਕੋਸ਼ਿਸ਼ ਹੈ। ਤੇ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਨੇ ਤਿਆਰ ਕੀਤੇ ਹੈ ਤੇ ਲੋਕ ਇਹਨਾਂ ਨੂੰ ਜ਼ਰੂਰ ਦੇਖਣ ਤੇ ਜ਼ਰੂਰ ਖਰੀਦਣ ਤਾਂ ਕਿ
ਕੰਟੈਕਟ ਨੰਬਰ ਆਪਣਾ ਤੁਸੀਂ ਜਾਂ ਐਡਰੈਸ ਵਗੈਰਾ?
ਹਾਂਜੀ, ਮੈਂ ਤੁਹਾਨੂੰ ਦਿਖਾਨੀ ਹਾਂ, ਪੈਂਪਲੇਟ ਦੇਣਾ। ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਐਡਰੈਸ ਲਿਖਿਆ ਹੋਇਆ ਹੈ ਵਿਕਲਾਂਗ ਬੱਚਿਆਂ ਦੇ ਸਕੂਲ ਦਾ ਤੇ ਨੰਬਰਸ ਵਗੈਰਾ ਵੀ ਹੈਗੇ ਨੇ। ਤੇ ਜ਼ਰੂਰ ਇਹਨਾਂ ਬੱਚਿਆਂ ਨੂੰ ਕੰਟੈਕਟ ਕਰਕੇ ਇਹਨਾਂ ਦੇ ਬਣਾਏ ਹੋਏ ਜਿਹੜੇ ਪਲਾਂਟਸ ਹੈਗੇ ਆ ਉਹ ਖਰੀਦੇ ਜਾਣ, ਆਪਣੇ ਘਰਾਂ 'ਚ ਲਗਾਏ ਜਾਣ। Thank you. ਤੇ ਜਿਹੜੇ ਪੌਦੇ ਨੇ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗੀ ਕਿ ਇਹ ਸਕੂਲ ਹੈਗਾ ਵਿਕਲਾਂਗ ਬੱਚਿਆਂ ਦਾ। ਤਾਂ ਇਹ ਬੱਚੇ ਜਿਹੜੇ ਅੱਜ ਸਪੈਸ਼ਲੀ ਏਬਲਡ ਬੱਚੇ ਹੁੰਦੇ ਨੇ ਤੇ ਉਹਨਾਂ ਨੇ ਇਹ ਤਿਆਰ ਕੀਤੇ ਨੇ। ਤੇ ਸਾਡੀ ਇਹ ਜਿਹੜੀ ਇਹ ਕੁਝ ਪਲਾਂਟਸ ਨੇ, ਜਿਵੇਂ ਕਿ ਸਪਾਈਡਰ ਪਲਾਂਟ ਕਹਿੰਦੇ ਹਾਂ ਅਸੀਂ ਇਹਨੂੰ, ਤੇ ਇਹਨੂੰ ਆ mother in law tongue plant ਹੈਗਾ ਵੈ। ਤੇ ਇਸ ਤਰ੍ਹਾਂ ਦੇ ਕੁਝ ਗ੍ਰੀਨ ਸੈਂਸੇਰੀਆ ਹੈਗਾ ਵੈ, ਇਹ ਗ੍ਰੀਨ ਸੈਂਸੇਰੀਆ ਹੈਗਾ ਵੈ, ਮਦਰ ਇਨ ਲਾ ਟੰਗ ਹੈ, ਇਹ ਸਪਾਈਡਰ ਪਲਾਂਟ ਹੈ। ਇਹ ਜਿਹੜੇ ਪਲਾਂਟਸ ਨੇ ਇਹ ਹਵਾ ਨੂੰ ਸ਼ੁੱਧ ਕਰਦੇ ਨੇ। ਇਹ ਘਰ ਵਿੱਚ ਅੰਦਰ ਲਗਾਉਣ ਵਾਸਤੇ ਬਹੁਤ ਚੰਗੇ ਹੁੰਦੇ ਨੇ, ਕਿਉਂਕਿ ਹਵਾ ਨੂੰ ਵੀ ਸ਼ੁੱਧ ਕਰਦੇ ਨੇ ਤੇ ਆਕਸੀਜਨ ਵੀ ਦਿੰਦੇ ਨੇ। ਤੇ ਇਸ ਲਈ ਸਾਡੀ ਕੋਸ਼ਿਸ਼ ਇਹ ਹੈ ਕਿ ਇੱਕ ਜਿਵੇਂ ਆਪਾਂ ਘਰ ਨੂੰ ਸਜਾਉਂਦੇ ਹਾਂ ਤੇ ਘਰ ਦੀ ਸਜਾਵਟ ਵਾਸਤੇ ਵੀ ਕੰਮ ਆਵੇ ਤੇ ਨਾਲੇ ਹੀ ਇਹਦਾ ਕੋਈ ਫਾਇਦਾ ਹੋਵੇ, ਆਕਸੀਜਨ ਵਗੈਰਾ ਜਿਵੇਂ ਮਿਲੇ ਜਾਂ ਵਾਤਾਵਰਨ ਨੂੰ ਸ਼ੁੱਧ ਕਰੇ, ਇਹੀ।